ਸੋਲਾਂ ਸੌ ਕਰੋੜ ਰੁਪਈਆ ਦਿੱਤਾ। ਹੁਣ ਸੋਲਾਂ ਸੌ ਕਰੋੜ ਰੁਪਈਆ ਹੈ ਕੀ ਹੈ? ਜੇ ਤੇ ਆਪਾਂ ਇਕੱਲੇ ਕਿਸਾਨ ਨੂੰ ਮਿਲਣਾ ਹੋਵੇ ਤੇ ਮੇਰੇ ਖਿਆਲ ਇੱਕ ਲੱਖ ਸੱਠ ਹਜ਼ਾਰ ਏਕੜ ਜਿਹੜੀ ਜਗ੍ਹਾ ਆਪਾਂ ਗਿਣਦੇ ਆਂ ਵੀ ਹੋਈ, ਤੇ ਫਿਰ ਤੇ ਉਹ ਲੱਖ ਲੱਖ ਰੁਪਈਆ ਮਿਲ ਜਾਣਾ ਚਾਹੀਦਾ ਯਾਰ ਉਹਨਾਂ ਨੂੰ।
ਬਿਲਕੁਲ।
ਉਸ ਸੋਲਾਂ ਸੌ ਕਰੋੜ ਰੁਪਈਏ ਦੇ ਵਿੱਚ ਤੁਹਾਡੀਆਂ ਸੜਕਾਂ ਵੀ ਬਣਨੀਆਂ ਨੇ, ਸਰਕਾਰੀ ਅਦਾਰੇ ਜਿਹਨੇ ਤੁਹਾਡੇ ਖਰਾਬ ਹੋਏ ਨੇ ਉਹ ਵੀ ਬਣਨੇ ਨੇ, ਬੰਨ ਵੀ ਬਣਨੇ ਨੇ, ਉਹਦੇ ਵਿੱਚੋਂ ਭੌਂ ਝੌਂ ਕੇ ਮਿਲਣਾ ਕੀ ਹੈ ਕਿਸਾਨ ਨੂੰ?
ਹੂੰ
ਜੀਟੀ ਰੋਡ ਸਾਰੀਆਂ ਤੁਹਾਡੀਆਂ ਵਹਿ ਗਈਆਂ, ਕਿੰਨੇ ਕਿੰਨੇ ਦੇ ਟੈਂਡਰ ਲੱਗਣਗੇ, ਕਿੰਨਾ ਕਿੰਨਾ ਪੈਸਾ ਲੱਗੂਗਾ। ਫਿਰ ਸੋਲਾਂ ਸੌ ਕਰੋੜ ਰੁਪਈਏ ਦੇ ਵਿੱਚ ਆ ਡਿਟੇਲ ਦੱਸਾਂ ਤੁਹਾਨੂੰ, ਪਬਲਿਕ ਤੱਕ ਕੀ ਪਹੁੰਚਣਾ ਜੀ।
ਹੂੰ
ਜੇ ਕਿਸੇ ਦੀ ਕਰੋੜ ਰੁਪਈਏ ਦਾ ਘਰ ਵਹਿ ਗਿਆ, ਚਲੋ ਉਹ ਬਹੁਤ ਵੱਡੀ ਇੱਕ ਰੇਅਰ ਕੇਸ ਹੋ ਸਕਦਾ, ਬਹੁਤੇ ਘਰ ਲੋਕਾਂ ਦੇ ਟੁੱਟ ਗਏ, ਉਹਦੇ ਵਿੱਚ ਤੁਹਾਨੂੰ ਪੈਸੇ ਕਿੰਨੇ ਮਿਲਣੇ ਨੇ? ਸਰਕਾਰ ਨੇ ਇੱਕ ਚਿੱਠੀ ਜਾਰੀ ਕੀਤੀ ਆ ਕਿ ਅਸੀਂ ਅਠਾਰਾਂ ਹਜ਼ਾਰ ਤੋਂ ਵੀਹ ਹਜ਼ਾਰ ਕਰਤਾ ਪੈਲੀਆਂ ਦਾ ਜਿਹੜਾ ਮੁਆਵਜ਼ਾ। ਉਸ ਚਿੱਠੀ 'ਚ ਇਹ ਜ਼ਿਕਰ ਨਹੀਂ ਕੀਤਾ ਵੀ ਘਰਾਂ ਦਾ ਜਿਹੜਾ ਮੁਆਵਜ਼ਾ ਸੀ ਇੱਕ ਲੱਖ ਅੱਸੀ ਹਜ਼ਾਰ ਤੋਂ ਇੱਕ ਲੱਖ ਵੀਹ ਹਜ਼ਾਰ ਕਰਤਾ।
ਅੱਛਾ।
ਹਾਂ, ਮੈਂ ਤੁਹਾਨੂੰ ਦਿੰਦਾ, ਸਾਰੀ ਨੋਟਿੰਗ ਦਿੰਦਾ, ਮੇਰੇ ਕੋਲ ਫੋਨ 'ਚ ਨੇ ਸਾਰੀਆਂ ਪੀਡੀਐਫ ਫਾਈਲਾਂ।
ਘਰਾਂ ਦਾ ਮੁਆਵਜ਼ਾ ਪਹਿਲਾਂ ਇੱਕ ਲੱਖ ਅੱਸੀ ਹਜ਼ਾਰ ਸੀ, ਉਹ ਘਟਾਤਾ,
ਇੱਕ ਲੱਖ ਅੱਸੀ ਹਜ਼ਾਰ ਸੀਗਾ, ਉਹ ਘਟਾਤਾ, ਇੱਕ ਲੱਖ ਵੀਹ ਹਜ਼ਾਰ ਕਰਤਾ।
ਸਬੂਤ ਹੈ ਤੁਹਾਡੇ ਕੋਲ?
ਮੈਂ ਚਿੱਠੀ, ਸਰਕਾਰ ਦੀ ਚਿੱਠੀ ਦਿੰਦਾ ਤੁਹਾਨੂੰ, ਆ ਨੋਟੀਫਿਕੇਸ਼ਨ ਦਿੰਦਾ ਤੁਹਾਨੂੰ ਸਾਰੀ। ਇਸ ਤੋਂ ਪਹਿਲਾਂ ਜਿੱਥੇ ਕਿਤੇ ਹੜ੍ਹ ਆਏ ਨੇ, ਦੇਖੋ ਇੱਕ ਲੱਖ ਅੱਸੀ ਹਜ਼ਾਰ ਗਿਆ ਆ, ਸਾਰੇ ਮੈਂ ਲੈ ਕੇ ਆਇਆ ਆ, ਤੁਹਾਨੂੰ ਸਾਰੀਆਂ ਮੈਂ ਦਿੰਦਾ। ਅੱਗੇ ਆ ਜਾਓ, ਇੱਕ ਲੱਖ ਅੱਸੀ ਹਜ਼ਾਰ ਰੁਪਈਏ ਦੀ ਜਗ੍ਹਾ ਤੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਕਰਤਾ। ਅੱਗੇ ਤੁਹਾਨੂੰ ਮੈਂ ਦੱਸਦਾ ਵੀ ਮੰਨ ਲਓ ਕਿਸੇ ਦੇ ਡੰਗਰ ਨੇ, ਉਹ ਜੇ ਪੰਜਾਹ ਡੰਗਰ ਉਹਦੇ ਮਰ ਚੁੱਕੇ ਆ, ਤੇ ਉਹ ਕੱਲ੍ਹ ਅਸੀਂ ਇੱਕ ਮੱਝ ਦਿੱਤੀ ਹੈ ਇੱਕ ਲੱਖ ਅਠਾਰਾਂ ਹਜ਼ਾਰ ਦੀ ਆਈ ਹੈ ਮੱਕੜ ਸਾਹਿਬ, ਜਿਹੜੀ ਦੀਦਾਰ ਗਿੱਲ ਲੈ ਕੇ ਆਏ ਨੇ, ਚੰਗੀ ਜਿਹੜੀ ਮੱਝ ਆਉਂਦੀ ਹੈ। ਤੁਹਾਡੇ ਡੰਗਰ ਜੇ ਮਰ ਚੁੱਕੇ ਨੇ ਤੇ ਤੁਹਾਨੂੰ ਪੈਸੇ ਕਿੰਨੇ ਮਿਲਣੇ ਨੇ? ਸੈਂਤੀ ਹਜ਼ਾਰ ਪੰਜ ਸੌ। ਇਹ ਸਰਕਾਰ ਨਹੀਂ ਦੱਸਦੀ। ਫਿਰ ਜੇ ਤੁਹਾਡੇ ਪੰਜਾਹ ਡੰਗਰ ਮਰ ਗਏ ਨੇ, ਦਸ ਮਰ ਗਏ ਨੇ, ਤੇ ਤੁਹਾਨੂੰ ਮਿਲਣੇ ਤਿੰਨ ਨੇ।
ਤਿੰਨ ਦੇ ਪੈਸੇ ਮਿਲਣਗੇ।
ਹਾਂ, ਆਹ ਗਾਈਡਲਾਈਨ ਹੈ,
ਜੇ ਕਿਸੇ ਦੇ ਦਸ ਦਸ ਡੰਗਰ ਰੁੜ ਗਏ ਤਾਂ ਸਿਰਫ ਤਿੰਨ ਦੇ ਪੈਸੇ ਮਿਲਣਗੇ।
ਆਹ ਉੱਨੀ ਛੇ ਪੱਚੀ ਦੀ ਗਾਈਡਲਾਈਨ ਹੈ ਮੱਕੜ ਸਾਹਿਬ ਮੇਰੇ ਕੋਲ ਸਾਰੀ। ਫੇਰ ਤੁਹਾਡੇ ਕੋਲ ਮੁਰਗੀ ਪੋਲਟਰੀ ਫਾਰਮ ਮਰ ਕਿਤੇ ਹੋ ਗਿਆ, ਸੌ ਰੁਪਏ ਪਰ ਬਰਡ ਮਿਲਣਾ ਤੇ ਉਹਦੀ ਲਿਮਟ ਹੈ ਦਸ ਹਜ਼ਾਰ ਰੁਪਈਆ। ਕੀ ਇਹਦੇ ਨਾਲ ਲੋਕਾਂ ਦੇ ਘਾਟੇ ਪੂਰੇ ਹੋ ਜਾਣਗੇ? ਇਹਨਾਂ ਦੀਆਂ ਲੋਕਾਂ ਦਾ ਜਿਹੜਾ ਮਤਲਬ ਨੁਕਸਾਨ ਹੋਇਆ ਪੂਰਾ ਹੋ ਜਾਊਗਾ? ਫਿਰ ਤੁਹਾਡਾ ਟਰੈਕਟਰ ਖਰਾਬ ਹੋ ਗਿਆ, ਕੰਬਾਈਨ ਖਰਾਬ ਹੋ ਗਈ, ਤੇ ਉਹਦੇ ਤੇ ਪੈਸੇ ਕਿੰਨੇ ਮਿਲਣੇ ਨੇ? ਪੱਚੀ ਹਜ਼ਾਰ ਰੁਪਈਆ। ਉਹਦੇ ਨਾਲ ਤੁਹਾਡਾ ਟਰੈਕਟਰ ਠੀਕ ਹੋ ਸਕਦਾ?
ਹੂੰ
ਤੁਹਾਡੀ ਕੰਬਾਈਨ ਠੀਕ ਹੋ ਸਕਦੀ ਹੈ? ਉਹ ਪੋਸੀਬਲ ਹੀ ਨਹੀਂ ਹੈ। ਇਹ ਦੱਸਿਆ ਹੀ ਨਹੀਂ ਜਾਂਦਾ। ਇਹ ਦੱਸਿਆ ਜਾਂਦਾ ਸੋਲਾਂ ਸੌ ਕਰੋੜ ਰੁਪਈਆ ਆ ਗਿਆ, ਸੋਲਾਂ ਸੌ ਕਰੋੜ ਰੁਪਈਆ ਆ ਗਿਆ। ਸੋਲਾਂ ਸੌ ਕਰੋੜ ਤੋਂ ਲੋਕਾਂ ਤੱਕ ਪਹੁੰਚਣਾ ਕੀ ਹੈ? ਕੋਈ ਬੰਦਾ ਡਿਸੇਬਲ ਹੋ ਗਿਆ, ਉਹਦੀ ਮਤਲਬ ਚਾਲੀ ਤੋਂ ਸੱਠ ਪਰਸੈਂਟ ਤੱਕ ਡਿਸੇਬਲ ਹੋਇਆ, ਤੁਹਾਨੂੰ ਪੈਸੇ ਕਿੰਨੇ ਮਿਲਣੇ ਨੇ ਮੱਕੜ ਸਾਹਿਬ? ਸੱਠ ਹਜ਼ਾਰ ਰੁਪਈਆ।
ਬਸ।
ਜੇ ਸੱਠ ਤੋਂ ਪਝੱਤਰ ਹੋ ਗਿਆ ਤਾਂ ਉਹਨੂੰ ਢਾਈ ਲੱਖ ਹੈ, ਜੇ ਉਹ ਮਰ ਗਿਆ ਤਾਂ ਉਹਨੂੰ ਚਾਰ ਲੱਖ ਹੈ। ਸ਼ਰਾਬ ਪੀ ਕੇ ਮਰੇ ਉਹਨਾਂ ਨੂੰ ਦਸ ਲੱਖ ਰੁਪਈਆ ਹੈ ਨਾ। ਮਿਹਨਤੀ ਬੰਦੇ ਜ਼ਮੀਨਾਂ ਤੇ ਮਰ ਗਏ, ਸਰਕਾਰ ਦੀਆਂ ਕਰੋਪੀਆਂ ਨਾਲ ਮਰ ਗਏ, ਇਹਨਾਂ ਦੇ ਮੈਨਮੇਡ ਮਤਲਬ ਹੜ੍ਹਾਂ ਨਾਲ ਮਰ ਗਏ, ਤੇ ਉਹਨਾਂ ਵਾਸਤੇ ਚਾਰ ਲੱਖ ਰੁਪਈਆ ਯਾਰ। ਇਹ ਚੀਜ਼ਾਂ ਤੇ ਦੱਸਦੇ ਹੀ ਨਹੀਂ। ਚੱਲਦਾ ਕੀ ਹੈ ਸੋਸ਼ਲ ਮੀਡੀਆ ਦੇ ਉੱਤੇ? ਜਦੋਂ ਆਪਾਂ ਪਹਿਲੇ ਦਿਨ ਤੋਂ ਤੁਸੀਂ ਵੀ ਆ ਗਏ ਸੀ, ਆਪਾਂ ਦੋਵੇਂ ਹੀ ਮਤਲਬ ਦਿੱਲੀ ਤੋਂ ਆਏ ਸੀਗੇ ਵਾਪਸ।
ਹੂੰ।
ਸੋਸ਼ਲ ਮੀਡੀਆ ਤੇ ਕੀ ਚੱਲਦਾ? ਬਹੁਤ ਲੋਕਾਂ ਦੇ ਮਨ 'ਚ ਨਾ ਬਹੁਤ ਸਮਾਨ ਪਹੁੰਚ ਗਿਆ, ਬਹੁਤ ਸਮਾਨ ਪਹੁੰਚ ਗਿਆ। ਸਮਾਨ ਹੁੰਦਾ ਕੀ ਹੈ ਮੱਕੜ ਸਾਹਿਬ? ਕੋਈ ਬੰਦਾ ਸ਼ਹਿਰ ਚੋਂ ਵੀ ਜਾਂਦਾ ਤੇ ਉਹਦੀ ਨਾ ਦੋ ਹਜ਼ਾਰ ਰੁਪਈਏ 'ਚ ਡਿੱਕੀ ਭਰ ਜਾਂਦੀ ਹੈ ਪਾਣੀ ਨਾਲ। ਰਸ, ਬ੍ਰੈਡ, ਬਿਸਕਿਟ, ਇਹਦੇ ਨਾਲ ਜ਼ਿੰਦਗੀ ਨਿਕਲ ਸਕਦੀ ਹੈ? ਇਹ ਫॉर ਦਾ ਟਾਈਮ ਹੈ, ਦੋ ਦਿਨ, ਚਾਰ ਦਿਨ, ਕਿਸੇ ਨੇ ਦਸ ਦਿਨ ਦਾ ਰਾਸ਼ਨ ਇਕੱਠਾ ਕਰ ਲਿਆ। ਆਪਾਂ ਪਹਿਲੇ ਦਿਨ ਤੋਂ ਦੁਹਾਈ ਦਿੱਤੀ ਸੀ ਕਿ ਜਿਸ ਦਿਨ ਪਾਣੀ ਲੱਥਿਆ, ਲੋਕਾਂ ਦੀਆਂ ਮੁਸ਼ਕਲਾਂ ਉਸ ਤੋਂ ਬਾਅਦ ਸਾਹਮਣੇ ਆਉਣੀਆਂ ਨੇ, ਉਹਦੇ ਉੱਤੇ ਤੁਹਾਨੂੰ ਫੋਕਸ ਕਰਨਾ ਪਊਗਾ, ਉਹਦੇ ਉੱਤੇ ਸਰਕਾਰਾਂ ਨੂੰ ਫੋਕਸ ਕਰਨਾ ਪਊਗਾ। ਜਿੱਦਣ ਪਾਣੀ ਲੱਥਾ ਤੇ ਤੁਹਾਡੇ ਸਾਹਮਣੇ ਸਭ ਗਾਇਬ ਹੋ ਗਏ ਸੀਗੇ।